ਗੱਲਾਂ ਬਾਤਾਂ ਦਾ ਸਿਲਸਿਲਾ ਸੁਣ ਰਹੇ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਭਾਈ ਰੂਪਾ ਵਿਖੇ, Sunrise Public Senior Secondary School Bhai Rupa. ਆਪਾਂ ਜਿਸ ਵਿਅਕਤੀ ਨਾਲ ਗੱਲ ਕਰਨ ਜਾ ਰਹੇ ਹਾਂ, ਉਹ ਨੇ Sunrise Public Senior Secondary School Bhai Rupa ਦੇ ਪ੍ਰਿੰਸੀਪਲ। ਅੱਜ ਅਸੀਂ ਉਹਨਾਂ ਦੀ ਜ਼ਿੰਦਗੀ ਬਾਰੇ, ਕਿਉਂਕਿ ਬੜੀ ਸੰਘਰਸ਼ਾਂ ਭਰੀ ਜ਼ਿੰਦਗੀ ਹੈ, ਬੜੇ ਸੰਘਰਸ਼ ਲੜੇ ਆ ਉਹਨਾਂ ਨੇ, ਉਹਦੇ ਬਾਰੇ ਉਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਪਹਿਲਾਂ ਸਭ ਤੋਂ ਆਪਾਂ ਉਹਨਾਂ ਦਾ ਸਤਿਕਾਰ ਕਰਾਂਗੇ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗੁਰਨਾਮ ਸਿੰਘ, ਸਤਿ ਸ਼੍ਰੀ ਅਕਾਲ।
ਬਾਈ ਜੀ, ਤੁਹਾਡਾ ਜਿਹੜਾ ਬਚਪਨ ਹੈ ਤੇ ਬਚਪਨ ਦੀ ਪੜ੍ਹਾਈ ਕਹਿ ਲਓ, ਕਿਸ ਤਰ੍ਹਾਂ ਦਾ ਪ੍ਰੋਗਰਾਮ ਰਿਹਾ?
ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਗੁਰਨਾਮ ਸਿੰਘ ਜੀ, ਬੋਲੀਆਂ ਦਾ ਬਾਦਸ਼ਾਹ, ਜਿਨ੍ਹਾਂ ਨੇ ਇੱਥੇ ਸ਼ਿਰਕਤ ਕੀਤੀ, ਉਚੇਚੇ ਤੌਰ ਤੇ ਧੰਨਵਾਦ ਕਰਦਾ। ਸਮੂਹ ਦਰਸ਼ਕਾਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਅਹ ਸਰ, ਮੈਂ ਸਧਾਰਨ ਪਰਿਵਾਰ ਤੋਂ ਹਾਂ, ਜ਼ਿਮੀਂਦਾਰੀ ਪਰਿਵਾਰ ਚੋਂ।
ਜੀ।
ਬਚਪਨਾ ਸੰਘਰਸ਼ਮਈ ਰਿਹਾ, ਕੋਈ ਬਹੁਤੀ ਪ੍ਰਾਪਰਟੀ ਨਹੀਂ ਸੀ ਬਾਪੂ ਜੀ ਕੋਲ।
ਜੀ।
ਚੰਗੇ ਖਿਆਲਾਤ ਦੇ ਸੀਗੇ, ਬਸ ਉਹਨਾਂ ਨੇ ਪੜ੍ਹਾਤਾ। ਤਿੰਨ ਭਰਾ ਹੈਗੇ।
ਹੂੰ।
ਵੱਡਾ ਭਾਈ ਸਾਹਿਬ ਸੋਸਾਇਟੀ 'ਚ ਨੌਕਰੀ ਕਰਦੇ ਸਨ, ਰਿਟਾਇਰ ਹੋ ਗਿਆ। ਜਿਹੜਾ ਮੇਰੇ ਤੋਂ ਵੱਡਾ ਹੈਗਾ, ਉਹ ਖੇਤੀਬਾੜੀ ਕਰਦੇ ਆ।
ਜੀ।
ਅਤੇ ਮੈਂ ਪੜ੍ਹਦਾ ਰਿਹਾ, ਸਹਿਯੋਗ ਦਿੰਦੇ ਰਹੇ ਘਰ ਦੇ। ਉਹਨਾਂ ਦੀ ਵੱਡੇ ਭਾਈ ਸਾਹਿਬ ਦੀ ਬਦੌਲਤ, ਬਾਪੂ ਜੀ ਦੀ ਬਦੌਲਤ ਮੈਂ triple M A B Ed ਕੀਤੀ ਹੈ।
ਵਾਹ ਜੀ ਵਾਹ।
ਉਸ ਤੋਂ ਬਾਅਦ ਬੇਰੁਜ਼ਗਾਰ ਰਿਹਾ।
ਜੀ।
ਫਿਰ ਪ੍ਰਾਈਵੇਟ ਜੋਬ ਕੀਤੀ ਸਕੂਲਾਂ 'ਚ ਦਸ ਬਾਰਾਂ ਸਾਲ। ਉਸ ਤੋਂ ਬਾਅਦ ਦੋ ਹਜ਼ਾਰ ਪੰਜ 'ਚ ਫਿਰ ਇਹ ਉਪਰਾਲਾ ਕੀਤਾ, ਛੋਟੀ ਸੰਸਥਾ ਚਲਾਈ, ਜਿਹਦੇ ਅਧੀਨ ਹੁਣ ਕੰਮ ਕਰ ਰਹੇ ਹਾਂ।
ਠੀਕ ਹੈ। ਠੀਕ ਹੈ। ਅ, ਸਰਦਾਰ ਸੁਰਜੀਤ ਸਿੰਘ ਜੀ, ਤੁਹਾਡੇ ਨਾਂ ਦੇ ਨਾਲ ਚੇਲਾ ਲਾ ਰਹੇ ਹੈ, ਚੇਲਾ ਤੋਂ ਸਮਝ ਨਹੀਂ ਆਈ ਕਿਸੇ ਨੂੰ, ਸਾਰੇ ਪੁੱਛਦੇ ਆ ਵੀ ਚੇਲਾ ਕੀ ਕਾਰਨ?
ਦਰਅਸਲ ਜੀ ਸਾਡੇ ਜਿਹੜੇ ਪੁਰਖੇ ਸੀਗੇ, ਉਹ ਪਹਿਲਾਂ ਮੀਏ ਨੂੰ ਮੰਨਦੇ ਸੀਗੇ ਅਤੇ ਚੌਂਕੀ ਲਾਉਂਦੇ ਹੁੰਦੇ ਸੀ ਵੀਰਵਾਰ ਨੂੰ।
ਜੀ। ਜੀ ਜੀ ਜੀ।
ਉਹ ਚੌਂਕੀ ਦੀ ਬਦੌਲਤ ਸਾਨੂੰ ਤਖੱਲਸ ਪੈ ਗਿਆ ਚੇਲੇ ਦਾ।
ਚੇਲਾ। ਹਾਂ।
ਉਹ ਗੁੱਸਾ ਕਰਦੇ ਸੀ, ਫਿਰ ਬਾਪੂ ਜੀ ਕਾਮਰੇਡ ਖਿਆਲਾਂ ਦੇ ਸੀਗੇ, ਉਹ ਚੇਲਾ ਨਾਲ ਨਾਂ ਦੇ ਨਾਲ ਲਿਖਣ ਲੱਗ ਗਏ।
ਹਾਂ।
ਫਿਰ ਹੁਣ ਸਾਡੀ ਜਿਹੜੀ ਪਹਿਚਾਣ ਆ, ਉਹ ਚੇਲਿਆਂ ਤੋਂ ਹੀ
ਅੱਛਾ। ਠੀਕ ਹੈ, ਜਾਣੀ ਪਹਿਲਾਂ ਹੀ ਤੋਂ ਰੜਕ 'ਚ ਸੀ।
ਮੰਨੀ ਜਾਂਦੀ ਹੈ ਜੀ। ਹਾਂਜੀ ਹਾਂਜੀ।
ਤੇ ਤੁਸੀਂ ਜਿਹੜੀ ਕਾਲਜ ਐਜੂਕੇਸ਼ਨ ਆ, ਉਹ ਫਿਰ ਪ੍ਰਾਈਵੇਟ ਕੀਤੀ ਕਿ ਕਾਲਜ ਜਾ ਕੇ?
ਨਹੀਂ, ਮੈਂ ਰੈਗੂਲਰ ਕੀਤੀ ਹੈ ਜੀ, ਟੀਬੀਡੀ ਮਾਲਵਾ ਕਾਲਜ 'ਚ।
ਟੀਪੀਡੀ ਕਾਲਜ। ਜੀ।
ਪਲੱਸ ਵਨ ਟੂ ਵੀ ਇੱਕ ਸਾਲ ਪਹਿਲਾਂ ਸ਼ੁਰੂ ਹੋਈ ਸੀਗੀ, ਮੈਂ ਸਤਾਸੀ 'ਚ ਕਾਲਜ ਚਲਾ ਗਿਆ ਸੀਗਾ।
ਅੱਛਾ। ਜੀ।
ਉਦੋਂ ਜਿਹੜਾ ਸਮਾਂ ਸੀਗਾ, ਉਹ ਸਿੰਘਾਂ ਦਾ ਸਮਾਂ ਸੀਗਾ। ਉਸ ਵੇਲੇ ਕਾਲਜ 'ਚ ਆਮ ਜਾਤ ਬਹੁਤੀਆਂ ਬੰਦ ਹੀ ਰਹਿੰਦੇ ਸੀ ਕਾਲਜ।
ਹਾਂਜੀ ਹਾਂਜੀ, ਜ਼ਿਆਦਾ ਬੰਦ।
ਅਤੇ ਬਾਨਵੇਂ 'ਚ ਮੈਂ ਬੀ ਏ ਕੀਤੀ ਆ। ਉਸ ਤੋਂ ਬਾਅਦ ਫਿਰ ਮੈਂ ਰੀਜਨਲ ਸੈਂਟਰ ਬਠਿੰਡਾ ਚਲਾ ਗਿਆ। ਬਾਨਵੇਂ ਤੋਂ ਚੁਰਾਨਵੇਂ 'ਚ ਫਿਰ ਉੱਥੇ ਪੜ੍ਹਾਈ ਕੀਤੀ, ਐਮ ਏ ਕੀਤੀ, ਫਿਰ ਉਹ ਤੋਂ ਬਾਅਦ ਬੀ ਐਡ ਵਗੈਰਾ ਕੀਤੀ, ਫਿਰ ਡਬਲ ਐਮ ਏ ਤੋਂ ਬਾਅਦ ਕੀਤੀ ਹੈ ਜੀ।
ਹੂੰ।
ਠੀਕ ਹੈ। ਇੱਕ ਤੁਸੀਂ ਕਿਉਂਕਿ ਬੇਰੁਜ਼ਗਾਰ ਵੀ ਹੋ ਗਏ ਸੀ, ਤਾਂ ਵੀ ਕੁਛ ਕਾਰਨ ਹੋ ਜਾਂਦੇ ਹੈ, ਉਂਝ ਵੀ ਹੈ ਵੀ ਪਿੱਛੇ ਕਿਸਾਨ ਯੂਨੀਅਨ ਜਿਹੜਾ ਚੱਲਿਆ ਧਰਨਾ ਖਨੌਰੀ ਵਾਲਾ ਖਾਸ ਤੌਰ ਤੇ ਮਸ਼ਹੂਰ ਹੈ ਉਹ ਤਾਂ, ਉਹਦੇ ਵਿੱਚ ਵੀ ਸਰਗਰਮਾਂ ਕੀਤੀਆਂ ਤੁਸੀਂ?
ਹਾਂਜੀ ਹਾਂਜੀ, ਉਦੋਂ ਪਹਿਲਾਂ ਜਿਹੜਾ ਦਿੱਲੀ ਧਰਨਾ ਲੱਗਿਆ ਸੀਗਾ ਜੀ, ਉਸ 'ਚ ਪਿੰਡ ਕਨੂੰਓਂ ਕਾਫੀ ਮਦਦ ਕੀਤੀ ਹੈ।
ਹਾਂਜੀ।
ਪਿੰਡ ਦਾ ਨੂੰ ਪਤਾ ਹੀ ਹੈ ਇਸ ਚੀਜ਼ ਦਾ ਤਾਂ।
ਹਾਂਜੀ।
ਸਕੂਲ ਵੈਨਾਂ ਹੀ ਭੇਜਦੇ ਰਹੇ ਹਾਂ
ਜੀ।
ਅਤੇ ਲੱਕੜਾਂ ਵਗੈਰਾ ਦੀ ਸੇਵਾ ਵੀ ਕਰਦੇ, ਇੱਥੋਂ ਤਿੰਨ ਚਾਰ ਟਰਾਲੇ ਭੇਜੇ ਅਸੀਂ।
ਹਾਂਜੀ।
ਪਿੰਡ ਨੇ ਬਹੁਤ ਸਹਿਯੋਗ ਦਿੱਤਾ ਅਤੇ ਆਪ ਵੀ ਰਹੇ। ਛੱਬੀ ਜਿਹੜਾ ਜਨਵਰੀ ਨੂੰ ਇਕੱਠ ਸੱਦਿਆ ਗਿਆ ਸੀ, ਟਰੈਕਟਰ ਵੀ ਲੈ ਕੇ ਸੀਗੇ ਉੱਥੇ, ਬੇਟਾ ਸੀ ਨਾਲ, ਸਕੂਲ ਦਾ ਸਟਾਫ ਸੀ ਨਾਲ, ਉਸ ਦਿਨ ਵੀ ਅਸੀਂ ਉੱਥੇ ਸੀਗੇ।
ਹਾਂਜੀ ਹਾਂਜੀ। ਜੀ। ਵਾਹ ਵਾਹ।
ਉਹ ਸੰਘਰਸ਼ ਨੂੰ ਸਮਰਪਿਤ ਹੋ ਕੇ ਬਹੁਤ ਕੁਛ ਉਹ 'ਚੋਂ ਸਿੱਖਿਆ, ਖੱਟਿਆ ਵੀ ਹੈ ਅਤੇ ਸੇਵਾ ਕਰਨ ਦਾ ਬਲ ਵੀ ਮਿਲਿਆ ਉਸ ਵਿੱਚੋਂ ਜੀ।
ਹੂੰ। ਤੁਸੀਂ ਕਿਉਂਕਿ ਮੁਹਿੰਮਾਂ ਚਲਾਈਆਂ ਹੀ ਜ਼ਿਆਦਾ ਹੈ ਤੇ ਇੱਕ ਤੁਹਾਡੀ ਪੌਦਿਆਂ ਪ੍ਰਤੀ ਵੀ ਬੜੀ ਜਾਣ ਪਛਾਣ ਬਣੀ ਵੀ ਹੈ ਵੀ ਅੱਜ ਸਰਜੀਤ ਸਿੰਘ ਫਲਾਣੇ ਥਾਂ ਇੰਨੇ ਪੌਦੇ ਲਾਉਣ ਜਾ ਰਹੇ ਹੈ, ਅੱਜ ਅੱਜ ਸ਼ੁਰੂ ਕਰ ਰਹੇ ਹੈ। ਇਹ ਤੁਹਾਡਾ ਜਨਰਲ ਸ਼ੌਂਕ ਹੀ ਬਣ ਗਿਆ ਕਿ ਕੀ?
ਇਹ ਤਾਂ ਸ਼ੁਰੂ ਤੋਂ ਹੀ ਸ਼ੌਕ ਸੀਗਾ ਜੀ ਮੇਰਾ
ਅੱਛਾ।
ਵਾਤਾਵਰਨ ਦੇ ਨਾਲ ਜਿਹੜਾ ਮੋਹ ਮੁਹੱਬਤ ਹੈਗੀ।
ਠੀਕ ਹੈ। ਜੀ ਜੀ।
ਤੁਹਾਨੂੰ ਮੈਂ ਦੱਸ ਦਿਆਂ ਵੀ ਚੌਵੀ ਸਾਲ ਹੋ ਗਏ ਜੀ ਮੈਂ ਝੋਨਾ ਨਹੀਂ ਲਾਇਆ।
ਅੱਛਾ।
ਬਿਲਕੁਲ ਆਮ ਸਧਾਰਨ ਖੇਤੀ ਕਰਦਾ, ਔਰਗੈਨਿਕ ਖੇਤੀ ਕਰਦਾ।
ਅੱਛਾ।
ਉਹਦੇ ਪ੍ਰਣ ਕਰ ਲਿਆ ਸੀਗਾ ਵੀ ਘੱਟੋ ਘੱਟ ਨਾ ਪਰਾਲੀ ਨੂੰ ਅੱਗ ਲਾਉਣੀ ਆ, ਨਾ ਝੋਨਾ ਲਾਉਣਾ, ਨਾ ਪਾਣੀ ਦੀ ਜਿਹੜੀ ਦੁਰਵਰਤੋਂ ਕਰਨੀ ਆ।
ਠੀਕ ਹੈ। ਠੀਕ ਹੈ।
ਚਲੋ ਮਾੜਾ ਮੋਟਾ ਸਕੂਲ ਚੋਂ ਗੁਜ਼ਾਰਾ ਹੋਈ ਜਾਂਦਾ ਹੈਗਾ ਅਤੇ ਇਹਦੇ ਨਾਲ ਹੀ ਫਿਰ ਵਾਤਾਵਰਨ ਦਾ ਸ਼ੌਕ ਸੀਗਾ।
ਆਹੋ ਚਲੋ ਕਿਵੇਂ ਵੀ ਹੈ। ਹੂੰ।
ਘੱਟੋ ਘੱਟ ਬਾਹਲੇ ਤਾਂ ਨਹੀਂ, ਸੱਤ ਅੱਠ ਸੌ ਦਰਖਤ ਮੈਂ ਪਾਲਿਆ, ਲਾਇਆ।
ਤੁਸੀਂ ਦਰਖਤ ਸਕੂਲ 'ਚ ਹੀ ਬਹੁਤ ਲਾਈ ਬੈਠੇ ਹੋ, ਸਕੂਲ 'ਚ ਵੀ ਬਹੁਤ ਜ਼ਿਆਦਾ ਹੈ।
ਤੁਸੀਂ ਦੇਖਦੇ ਆ ਸਕੂਲ 'ਚ। ਹਾਂਜੀ, ਲਾਏ ਵੀ ਵਿਰਾਸਤੀ ਹੈ ਸਾਰੇ, ਬੋਹੜ, ਪਿੱਪਲ, ਜਿੰਨੇ ਵੀ ਪੁਰਾਣੇ ਦਰਖਤ ਨੇ, ਟਾਹਲੀਆਂ, ਨਿੰਮਾਂ ਨੂੰ ਪਿਛਲੇ ਸਾਲ ਦੋ ਸਾਲ ਹੋ ਗਏ ਮਾਰ ਪੈ ਗਈ ਸੀਗੀ, ਦਸ ਬਾਰਾਂ ਨਿੰਮਾਂ ਮੱਚ ਗਈਆਂ ਸੀ।
ਹਾਂ, ਅੱਛਾ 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 ਅੱਛਾ। ਹਾਂ ਠੀਕ ਹੈ, ਦਿਸਦੇ ਆ। ਹਾਂਜੀ ਹਾਂਜੀ। ਚਲੋ ਉਹ ਤਾਂ ਵੱਖਰੀ ਗੱਲ ਹੈ, ਆਪਣੀ ਤਾਂ ਕੋਸ਼ਿਸ਼।
ਅਤੇ ਹੁਣ ਵੀ ਯਾਨੀ ਕਿ ਜਿੰਮ ਕੰਨੀ ਵੀ ਤੁਸੀਂ ਦੇਖਿਆ ਬਾਹਰਲੇ ਪਾਸੇ, ਪਸ਼ੂਆਂ ਵੱਲ ਵੀ ਉੱਧਰ ਸਾਰੇ, ਯਾਨੀ ਕਿ ਜਿੱਥੇ ਵੀ ਕੋਈ ਦਰਖਤ ਉੱਗਿਆ ਹੁੰਦਾ ਪੱਟਿਆ ਨਹੀਂ ਗਾ।
ਹਾਂਜੀ ਹਾਂਜੀ। ਨਹੀਂ ਦੇਖਿਆ।
ਵੱਧ ਤੋਂ ਵੱਧ ਐਂ ਹੁੰਦਾ ਵੀ ਦਰਖਤ ਨੂੰ ਪਾਲਣਾ ਅਤੇ ਹੋਰ ਲਾਉਣੇ ਆ।
ਹੋਰ ਲਾਉਣੇ ਆ।
ਬੱਚਿਆਂ ਨੂੰ ਵੀ ਸਕੂਲ ਵਾਲਿਆਂ ਨੂੰ ਉਤਸ਼ਾਹਿਤ ਕਰੀਦਾ, ਬੱਚੇ ਬਹੁਤ ਦਰਖਤ ਲਾਉਂਦੇ ਹੈਗੇ।
ਠੀਕ ਹੈ ਜੀ। ਇਸ ਦੇ ਨਾਲ ਹੀ ਤੁਹਾਡਾ ਨਾਂ ਜਿਹੜਾ ਇਲਾਕੇ 'ਚ ਆਇਆ, ਪਿੱਛੇ ਜੇ ਸਰਕਾਰ ਵੱਲੋਂ ਚਲਾਇਆ ਗਿਆ ਸੀ ਯੁੱਧ ਨਸ਼ਿਆਂ ਵਿਰੁੱਧ,
ਹਾਂਜੀ,
ਉਹਦੇ 'ਚ ਵੀ ਤੁਸੀਂ ਬਹੁਤ ਸਰਗਰਮੀ ਲਈ, ਕਾਫੀ ਇੱਥੇ ਮੈਂ ਸੁਣਦਾ ਰਿਹਾ ਵੀ ਪਹਿਰੇ ਪੂਰੇ ਲਵਾਏ ਤੇ ਹੋਰ ਬਹੁਤ, ਉਹ ਕਿੰਨਾ ਕੁ ਕੰਮ ਤੁਸੀਂ ਕੀਤਾ ਤੇ ਕਿੰਨਾ ਕੁ ਸਫਲ ਰਹੇ ਉਹਦੇ 'ਚ?
ਦਰਅਸਲ ਜੀ ਸਾਡੇ ਨੌਜਵਾਨ ਮੁੰਡੇ ਸੀਗੇ, ਉਹਨਾਂ ਨੇ ਉਪਰਾਲਾ ਕੀਤਾ ਸੀਗਾ।
ਜੀ।
ਅਠਾਰਾਂ ਜੁਲਾਈ ਦੋ ਹਜ਼ਾਰ ਤੇਈ ਨੂੰ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਸੀਗੀ।
ਜੀ।
ਮੈਂ ਬੱਚਿਆਂ ਨੂੰ ਪਹਿਲਾਂ ਹੀ ਕਿਹਾ ਸੀ, ਬੇਟੇ ਵੇਖੋ, ਜਾਂ ਤਾਂ ਇਸ ਮੁਹਿੰਮ 'ਚ ਪਾਓ ਨਾ, ਜੇ ਪਏ ਆ ਤਾਂ ਆਪਾਂ ਪਿੱਛੇ ਨਹੀਂ ਹਟਣਾ।
ਹਾਂਜੀ ਹਾਂਜੀ।
ਉਹਨਾਂ ਨੇ ਬਹੁਤ ਜ਼ਿਆਦਾ ਪਿੰਡ ਨੇ ਸਹਿਯੋਗ ਦਿੱਤਾ ਜੀ, ਜਿਸ ਤਹਿਤ ਅਸੀਂ ਕਾਫੀ ਕੰਟਰੋਲ ਕੀਤਾ ਜਿੰਨਾ ਚਿਰ ਲੋਕ ਸਹਿਯੋਗ ਦੇਈ ਗਏ।
ਠੀਕ ਹੈ। ਹਾਂਜੀ।
ਪਹਿਰੇ ਵੀ ਰਾਤ ਨੂੰ ਸਾਡੇ ਚੱਲਦੇ ਸੀ ਲਗਾਤਾਰ, ਸਵਾ ਸਾਲ ਅਸੀਂ ਪਹਿਰੇ ਲਾਏ ਹੈਗੇ।
ਹਾਂ, ਸੁਣਦੇ ਰਹੇ।
ਉਸ ਤੋਂ ਬਾਅਦ ਸਾਰੇ ਪਿੰਡ, ਸਾਰੇ ਨਗਰ ਦੇ ਸਹਿਯੋਗ ਨਾਲ ਅਸੀਂ ਪੰਜਾਹ ਕੈਮਰੇ ਲਾਏ ਬਈ। ਸਾਡਾ ਸਾਰਾ ਬਕਾਇਦਾ ਆਪਣੇ ਅੰਦਰਲੇ ਘਰੇ ਕੰਟਰੋਲ ਰੂਮ ਬਣਿਆ ਵਾ।
ਅੱਛਾ। ਹਾਂ।
ਜਿੰਨਾ ਵੀ ਭਾਈ ਰੂਪਾ ਸਾਡਾ ਪਿੰਡ ਆਈ, ਸਾਰਾ ਕੈਮਰਾ ਦੇ ਅਧੀਨ ਹੈਗਾ। ਹੁਣ ਵੀ ਕੈਮਰੇ ਬਕਾਇਦਾ ਚੱਲ ਰਹੇ ਨੇ, ਉਹਦੀ ਮੇਨਟੇਨ ਵਗੈਰਾ ਕਰਾਈ ਦੀ ਹੈ ਜੀ।
ਅੱਛਾ। ਅੱਛਾ ਅੱਛਾ, ਵਾਹ ਜੀ ਵਾਹ, ਬਹੁਤ ਵਧੀਆ ਚੀਜ਼ ਹੈ ਤਾਂ।
ਤੇ ਜਦੋਂ ਵੀ ਕਿਸੇ ਦਾ ਕੋਈ ਮਿਸ ਹੈਪਨਿੰਗ ਵਾਪਰਦਾ, ਘ- ਘਟਨਾ ਵਾਪਰਦੀ ਆ, ਸਾਰੇ ਇਕੱਠੇ ਹੁੰਦੇ ਆ, ਤਾਂ ਪੁਲਿਸ ਵਾਲੇ ਵੀ ਉੱਥੋਂ ਰਿਕਾਰਡ ਲੈ ਕੇ ਜਾਂਦੇ ਆ।
ਹਾਂਜੀ। ਹਾਂ, ਫਿਰ ਉਹ ਕੰਟਰੋਲ ਹੀ ਮੇਨ ਹੋ ਗਿਆ।
ਤੇ ਹਾਂਜੀ, ਤੇ ਇਹਦੇ ਨਾਲ ਲੁੱਟਾਂ ਖੋਹਾਂ ਦਾ ਵੀ ਬਹੁਤ ਅਸਰ ਪੈਂਦਾ। ਜੇ ਕੋਈ ਘਟਨਾ ਵਾਪਰਦੀ ਤਾਂ ਨਾਲ ਦੀ ਨਾਲ ਉਹਦਾ ਪਤਾ ਲੱਗ ਜਾਂਦਾ।
ਇਹ ਫਿਰ ਤੁਸੀਂ ਖਰਚਾ ਕਿੱਥੋਂ ਕੀਤਾ?
ਇਹ ਸਮੂਹ ਬਾਬਾ ਭਾਈ ਰੂਪ ਚੰਦ ਦੀ ਨਗਰੀ, ਬਾਬਾ ਭਾਈ ਰੂਪ ਚੰਦ ਦੇ ਵਸਾਏ ਨਗਰ ਨੇ ਬਹੁਤ ਸਹਿਯੋਗ ਦਿੱਤਾ।
ਅੱਛਾ।
ਜਿਹੜੇ ਨੌਜਵਾਨ ਮੁੰਡੇ ਨਾਲ ਲੱਗੇ ਹੋਏ ਸੀ, ਉਹਨਾਂ ਨੇ ਸਹਿਯੋਗ ਦਿੱਤਾ।
ਹਾਂਜੀ।
ਉਹ ਸਾਰਾ ਪੈਸਾ ਇਕੱਠਾ ਕਰਕੇ ਅਸੀਂ ਉਹਦਾ ਪਿੰਡ 'ਚ ਹੋਰ ਵੀ ਨਾਕੇ ਜਿਹੜੇ ਬਣਾ- ਬਣਾਏ ਸੀਗੇ ਤੇ ਇਹ ਸਾਰੇ ਕੈਮਰੇ ਜਿਹੜੇ ਲਾਏ ਸੀਗੇ। ਬਕਾਇਦਾ ਅਸੀਂ ਇਹ ਕਹਿ ਸਕਦੇ ਹਾਂ ਕਿ ਕੁੱਲ ਗਲੀ ਮੁਹੱਲਾ, ਕੁੱਲ ਚੌਂਕ, ਸੜਕ ਦੇ ਜੋ ਸਾਡੇ ਐਂਟਰੀਆਂ ਭਾਈ ਰੂਪੇ 'ਚ ਪੈਂਦੀਆਂ, ਸਾਰੀਆਂ ਕੈਮਰੇ ਦੇ ਅਧੀਨ ਨੇ।
ਠੀਕ ਹੈ। ਵਾਹ, ਬਹੁਤ ਸੋਹਣੀ ਚੀਜ਼ ਹੈ ਇਹਦਾ।
ਅੱਜ ਵੀ ਜਿਹੜੇ ਮੁੰਡੇ ਆ, ਉਹ ਮਹੀਨੇ ਬਾਅਦ ਆਏ ਮਹੀਨੇ ਕੋਈ ਪੰਜਾਹ ਰੁਪਏ, ਕੋਈ ਸੌ ਰੁਪਿਆ, ਇੱਕ ਸੰਸਥਾ ਸਾਡੀ ਗਰੁੱਪ ਬਣਿਆ ਹੋਇਆ ਨਸ਼ਾ ਵਿਰੋਧੀ ਕਮੇਟੀ ਆ, ਉਹਨੂੰ ਡੋਨੇਟ ਕਰ ਦਿੰਦੇ।
ਸੰਸਥਾ ਬਣੀ ਹੈ। ਹਾਂਜੀ। ਠੀਕ ਹੈ।
ਉਹ ਅਸੀਂ ਉਹਦੀ ਰਿਪੇਅਰ ਵਗੈਰਾ ਤੇ ਲਾਈ ਜਾਂਦੇ ਆ।
ਉਹ ਇੱਛਾ ਮੁਤਾਬਕ।
ਇੱਛਾ ਮੁਤਾਬਕ, ਕੋਈ ਕੰਪਲਸਰੀ ਨਹੀਂ ਗਾ।
ਆਓ, ਕੰਪਲਸਰੀ ਨਹੀਂ।
ਤੇ ਬਹੁਤ ਵਧੀਆ ਚੱਲ ਰਿਹਾ ਸੀ ਸਰ।
ਬਹੁਤ ਵੱਡਾ ਯੋਗਦਾਨ ਹੈ ਜੀ ਇਹ ਤਾਂ। ਅੱਜ ਦੇ ਵਿੱਚ ਨਸ਼ਿਆਂ ਦਾ ਤਾਂ ਇੰਨਾ ਕੋਹੜ ਚੱਲਿਆ ਹੋਇਆ ਵੀ ਜਿੰਨੇ ਹੀ ਕਹਿ ਦਈਏ, ਨਵੇਂ ਜਵਾਕ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਦੇ ਇਸ ਪਾਸੇ ਪੈ ਗਏ, ਮੌਤਾਂ ਵੀ ਕਿੰਨੀਆਂ ਹੋ ਰਹੀਆਂ।
ਹਾਂਜੀ, ਬਹੁਤ ਹੋਈਆਂ ਜੀ, ਸਾਡੇ ਵੀ ਬਹੁਤ ਹੋਈਆਂ ਸੀਗੀਆਂ ਜੀ, ਪਰ ਉਦੋਂ ਕਾਫੀ ਅ, ਫਰਕ ਪੈ ਗਿਆ ਸੀ।
ਬਹੁਤ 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 ਜ਼ਿਆਦਾ ਹੋ ਰਿਹਾ।
ਸਾਲ ਭਰ ਤਾਂ, ਸਵਾ ਸਾਲ ਤੱਕ ਕੋਈ ਮੌਤ ਨਹੀਂ ਹੋਈ ਜੀ।
ਨਹੀਂ ਪਿਆ ਜੀ, ਮੌਤ ਵੀ ਨਹੀਂ ਹੋਈ।
ਬਹੁਤ ਲੋਕਾਂ ਨੇ ਸਹਿਯੋਗ ਦਿੱਤਾ।
ਹਾਂ
ਹੌਲੀ ਹੌਲੀ ਸਰਕਾਰਾਂ ਦੇ ਇਹੋ ਜਿਹੇ ਕੰਮ ਹੁੰਦੇ, ਸਾਡੇ ਮੁੰਡਿਆਂ ਤੇ ਪਰਚੇ ਪੁਰਚੇ ਹੋ ਗਏ ਜੀ।
ਹਾਂ, ਉਹ ਗਲਤ ਹੋ ਗਿਆ ਨਾ ਕੰਮ।
ਉਹ ਸਹਿਯੋਗ ਉਦੋਂ ਪ੍ਰਸ਼ਾਸਨ ਨੇ ਕੋਈ ਨਾ ਦਿੱਤਾ। ਮੇਰੇ ਤੇ ਵੀ ਦੋ ਪਰਚੇ ਹੋਏ ਵੇ ਆ।
ਅੱਛਾ ਅੱਛਾ।
ਤੇ ਪਰ ਅੱਜ ਵੀ ਜੇ ਕੋਈ ਪਿੰਡ 'ਚ ਨਸ਼ੇ ਵਾਲਾ ਸਾਨੂੰ ਮਿਲਦਾ ਜਾਂ ਹੋਰ ਮਿਲਦਾ, ਸਾਡੇ ਜਿਹੜੇ ਨੌਜਵਾਨ ਮੁੰਡੇ ਆ ਜਾਂ ਪਿੰਡ ਦੇ ਆ, ਉਹ ਹਜੇ ਵੀ ਘੇਰਦੇ ਆ।
ਅੱਛਾ।
ਹਾਂਜੀ, ਹੁਣ ਵੀ ਘੇਰਦੇ ਆ ਬਕਾਇਦਾ। ਓਨੇ ਸਰਗਰਮ ਤਾਂ ਨਹੀਂ ਅਸੀਂ।
ਨਹੀਂ, ਫਿਰ ਗੱਲ ਸੁਣੋ ਵੀ ਚਲਾਇਆ ਤਾਂ ਸਹਿਯੋਗ ਮਤਲਬ ਸਰਕਾਰ ਨੇ ਇਹ ਕੰਮ, ਤੇ ਕਰਤਾ ਉਲਟ ਵੀ ਸਰਕਾਰ ਨੇ ਸਾਰਾ ਕੰਮ ਹੀ ਇਹ, ਤੁਹਾਡੇ ਤੇ ਵੀ ਕੇਸ ਬਣਾਤੇ।
ਹਾਂਜੀ ਹਾਂਜੀ, ਕਿਉਂਕਿ ਜਿਹੜੇ ਬੰਦੇ ਗਲਤ ਕੰਮ ਕਰਦੇ ਆ ਜੀ, ਉਹਨਾਂ ਦੀ ਸੁਣਵਾਈ ਤਾਂ ਯਕਦਮ ਹੀ ਹੋ ਜਾਂਦੀ ਹੈ।
ਹੂੰ ਛੇਤੀ
ਜਿਹੜੇ ਬੰਦੇ ਰੋਕਦੇ ਸੀਗੇ, ਉਹਨਾਂ ਤੇ ਫਿਰ ਉਨੀ ਸੁਣਵਾਈ ਹੋਈ ਨਾ, ਮੁੰਡਿਆਂ ਦੇ ਮਨ ਟੁੱਟ ਗਏ, ਫਿਰ ਮੁੰਡੇ ਪਿੱਛੇ ਹਟ ਗਏ।
ਉਹਨਾਂ ਨੂੰ ਸਮਾਂ ਉਹ ਉਹਨਾਂ ਨੂੰ ਉਹ ਰੋਕਦੇ ਸੀ।
ਪਿੱਛੇ ਹਟ ਕੇ ਕਾਰਨ ਇਹ ਜਿਹੜੀ ਮੁਹਿੰਮ ਸੀ ਇਹ ਮੱਠੀ ਪੈ ਗਈ,
ਹਾਂ, ਹੁੰਦਾ ਜੀ। ਕਿੱਥੇ ਤਾਂ ਐ ਇਹਨਾਂ ਨੂੰ ਸਨਮਾਨਿਤ ਕੀਤਾ ਹੁੰਦਾ, ਹੋਰ ਪਿੰਡ ਵੀ ਚੜ੍ਹਦੇ ਇਸ ਤਰ੍ਹਾਂ ਨਾਲ, ਤੇ ਕਿੱਥੇ ਮਤਲਬ ਜਵਾਕਾਂ ਤੇ ਅਸਰ ਪੈ ਗਿਆ।
ਬਸ ਉੱਥੇ ਦਿੱਕਤ ਆ ਗਈ ਜੀ। ਹਾਂਜੀ, ਫਿਰ ਉਹਦਾ ਕਰਕੇ।
ਹਾਂ, ਤੇ ਇੱਕ ਪਿਛਲੇ ਕੰਮਾਂ ਦੇ ਨਾਲ ਨਾਲ ਅੱਜ ਜਿਹੜਾ ਪੰਜਾਬ ਡੁੱਬ ਰਿਹਾ ਹੈ,
ਹਾਂਜੀ ਜੀ,
ਆਪਾਂ ਇਹ ਕਹਿ ਸਕਦੇ ਹਾਂ ਵੀ ਸਾਰਾ ਹੀ ਡੁੱਬ ਗਿਆ। ਜੇ ਦੋ ਚਾਰ ਜ਼ਿਲ੍ਹੇ ਬਚੇ ਆ ਤਾਂ ਉਹ ਵਿਚਾਰੇ ਉਹਨਾਂ ਨੂੰ ਪਾਲਣ ਤੇ ਲੱਗੇ ਹੋਏ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਇਹ ਮੁਹਿੰਮ ਬਹੁਤ ਵੱਡੀ ਹੈ ਤੇ ਹੈ ਵੀ ਸਵੈ ਸੇਵੀ।
ਹਾਂਜੀ ਹਾਂ, ਹਾਂਜੀ ਹਾਂਜੀ
ਆਪਾਂ ਇਹ ਨਹੀਂ ਕਹਿ ਸਕਦੇ ਕੋਈ ਕਹੂਗਾ ਕਿਸੇ ਨੂੰ ਫੇਰ ਜਾਊ।
ਹਾਂਜੀ
ਤੁਹਾਡਾ ਯੋਗਦਾਨ ਇੱਧਰ ਵੀ ਬਹੁਤ ਸੁਣਿਆ ਵੀ ਕਾਫੀ ਕੰਮ ਵੱਡਾ ਕਰ ਰਹੇ ਹੋ ਤੁਸੀਂ ਇੱਧਰ।
ਹਾਂਜੀ। ਬਸ ਫੁਰਸਤ ਹੈਗੀ ਹੈ ਜੀ, ਸਮਾਂ ਹੈਗਾ, ਆਪ ਹੰਢਾਇਆ, ਉਸ ਸਥਿਤੀ ਚੋਂ ਲੰਘੇ ਆ।
ਹਾਂ ਹਾਂ, ਚਲੋ ਸਮਾਂ ਦਾ ਜੀ।
ਇੱਕ ਦੋ ਸੰਸਥਾ ਬਣੀਆਂ, ਉਹਨਾਂ ਦਾ ਹੀ ਮੈਂ ਮੈਂਬਰ ਹੈਗਾ। WhatsApp ਤੇ ਭਾਈ ਜ਼ਿਮੀਂਦਾਰ ਭਾਈਚਾਰੇ ਦੀ ਬਣੀ ਹੋਈ ਇੱਕ ਇੱਕ ਪਿੰਡ ਲੈਵਲ ਤੇ ਵੀ ਉਤਸ਼ਾਹਤ ਕੀਤਾ।
ਅੱਛਾ, ਹਾਂਜੀ ਹਾਂਜੀ,
ਸਾਡੇ ਜਿਹੜੇ ਨਸ਼ਾ ਵਿਰੋਧੀ ਕਮੇਟੀ ਦਾ ਗਰੁੱਪ ਚੱਲਦਾ, ਲਗਭਗ ਇਹਦੇ ਵਿੱਚ ਪਿੰਡ ਦੇ ਸਾਰੇ ਹੀ ਮੁੰਡੇ ਹੈਗੇ ਜੀ, ਸਾਰੇ ਸਿਆਣੇ ਬਜ਼ੁਰਗ ਵਗੈਰਾ ਵੀ ਸ਼ਾਮਲ ਨੇ।
ਉਹੀ ਮੁੰਡੇ ਹੈ।
ਉਹਨਾਂ ਨੂੰ ਵੀ ਇਹੀ ਬੇਨਤੀ ਕਰੀ, ਸਾਡੇ ਪਿੰਡੋਂ ਸੱਤ ਅੱਠ ਕੁ ਟਰਾਲੀਆਂ ਦੇ ਆਏ ਸੀਗੇ ਮੰਡੇਰਾਂ ਦੇ ਕਬਾੜ ਹੋਰ ਇਕੱਠੇ ਕਰਕੇ।
ਵਾਹ ਵਾਹ ਜੀ।
ਫਿਰ ਉਹਨਾਂ ਨੂੰ ਬੇਨਤੀ ਕਰੀ ਵੀ ਆਪਾਂ ਹੁਣ ਪੈਸੇ ਇਕੱਠੇ ਕਰੀਏ, ਆਉਣ ਵਾਲੇ ਸਮੇਂ 'ਚ ਜਿਵੇਂ ਉਹ ਬੋਲ ਰਹੇ ਨੇ ਵੀ ਭਾਈ ਜਦੋਂ ਪਾਣੀ ਪਿੱਛੇ ਮੁੜ ਗਿਆ ਮਹੀਨੇ ਡੇਢ ਮਹੀਨੇ ਨੂੰ ਵੀ ਉਹਦੀ ਮਦਦ ਕਰਨੀ।
ਹਾਂ, ਲੋੜ ਪਊ, ਬਿਲਕੁਲ ਬਿਲਕੁਲ,
ਹੁਣ ਅਸੀਂ ਬੁੱਧਵਾਰ ਨੂੰ ਉਹਦੀ ਉਗਰਾਹੀ ਇਕੱਠੀ ਕਰਨ ਲੱਗਣਾ ਪਿੰਡ ਦੀ।
ਪਿੰਡ ਦੀ।
ਪਿੰਡ 'ਚ ਲੈਵਲ 'ਚ ਕੁਛ ਸੀਗੇ ਨੌਜਵਾਨ ਜਿਹੜੇ ਕਹਿੰਦੇ ਆਪਾਂ ਰਾਸ਼ਨ ਇਕੱਠਾ ਕਰਨਾ, ਉਹਨਾਂ ਨੂੰ ਮਸਾਂ ਬੇਨਤੀ ਕਰਕੇ ਰੋਕਿਆ।
ਆਹੋ, ਠੀਕ ਹੈ ਠੀਕ ਹੈ, ਹਾਂ। ਹੂੰ।
ਤੇ ਬੁੱਧਵਾਰ ਤੋਂ ਦੇਖੋ ਕਿੰਨਾ ਕੁ ਉਹਦੇ ਵਿੱਚ ਸਹਿਯੋਗ ਦਿੰਦਾ।
ਨਹੀਂ ਨਹੀਂ, ਪਿੰਡ ਤੁਹਾਡਾ ਤੁਹਾਡੇ ਮਗਰ ਵੀ ਲੱਗਦਾ ਹੈ, ਤੁਹਾਡੀ ਸੁਣਦੇ। ਤੁਸੀਂ ਅਕਸਰ ਵਧੀਆ ਗੱਲਾਂ ਜਾਂ ਵਧੀਆ ਕੰਮਾਂ ਵੱਲ ਧਿਆਨ ਦਿੱਤਾ ਹੈ, ਇਸ ਕਰਕੇ ਲੋਕ ਤੁਹਾਡੀ ਸੁਣਦੇ ਆ, ਤੁਹਾਡੇ ਮਗਰ ਵੀ ਲੱਗਦੇ ਆ। ਬੱਚੇ ਵੀ ਇਸੇ ਕਰਕੇ, ਅੱਜ ਦੇ ਨੌਜਵਾਨ ਤਾਂ ਸੁਣਨ ਨੂੰ ਤਿਆਰ ਹੀ ਨਹੀਂ ਕਿਸੇ ਦੀ।
ਬਿਲਕੁਲ ਜੀ।
ਜੇ ਸੁਣਦੇ ਆ ਤਾਂ ਤੁਹਾਡੇ ਕਿਸੇ ਕਾਰਨਾਂ ਕਰਕੇ ਸੁਣਦੇ ਆ।
ਹਾਂਜੀ, ਸਾਡੇ ਪ੍ਰਧਾਨ ਸਾਹਿਬ ਆ ਜਿਹੜੇ
ਹੂੰ,
ਅੱਜ ਕੱਲ੍ਹ ਨਗਰ ਪੰਚਾਇਤ ਦੇ, ਬਹੁਤ ਨਾਈਸ ਪਰਸਨ ਨੇ, ਉਹ ਵੀ ਬਹੁਤ ਸਹਿਯੋਗ ਦੇ ਰਿਹਾ।
ਹਾਂਜੀ ਜੀ,
ਉਹਨਾਂ ਨੇ ਵੀ ਇਹ ਉਪਰਾਲਾ ਕੀਤਾ, ਉਹਨਾਂ ਨੂੰ ਅਸੀਂ ਸਹਿਯੋਗ ਦੇ ਰਹੇ ਹਾਂ।
ਠੀਕ ਹੈ, ਹਾਂਜੀ ਹਾਂਜੀ ਹਾਂਜੀ,
ਜ਼ਿੰਮੇਵਾਰ ਪਰਸਨ ਆ ਉਹ, ਅਤੇ ਅਸੀਂ ਉਹਦੀ ਰਹਿਨਮਾਈ ਹੇਠ ਹੀ ਸਾਰਾ ਫੰਡ ਵਗੈਰਾ ਇਕੱਠਾ ਕਰਕੇ ਉਹਨਾਂ ਦੀ ਕਮੇਟੀ ਬਣੂ, ਜਿਵੇਂ ਉਹ ਚਾਹੁਣਗੇ ਉਵੇਂ ਲਾ ਦੇਣਗੇ। ਸਾਡਾ ਤਾਂ ਇਹੀ ਉਪਰਾਲਾ ਵੀ ਹਰ ਇੱਕ ਦੀ ਮਿਹਨਤ ਕਰਕੇ, ਬੇਨਤੀ ਕਰਕੇ ਵੱਧ ਤੋਂ ਵੱਧ ਜਿਹੜੇ ਪੈਸੇ ਇਕੱਠੇ ਕਰੇ ਜਾਣ ਤਾਂ ਕਿ ਉੱਥੇ ਪਹੁੰਚਾਇਆ ਜਾਵੇ।
ਬਹੁਤ ਵਧੀਆ ਵੀ ਇਕੱਠਾ ਕਰਨਾ, ਇਕੱਠਾ ਕੀਤਾ ਜਾਵੇ, ਉੱਥੇ ਪਹੁੰਚਾਇਆ ਜਾਵੇ ਜੋ ਵੀ ਸਮਾਨ ਹੈ। ਠੀਕ ਹੈ ਜੀ।
ਬਾਕੀ ਟਰੈਕਟਰ ਹੈਗਾ ਜੀ ਸੁੱਖ ਨਾਲ ਸਾਰਿਆਂ ਕੋਲੇ, ਉਹ ਟਰੈਕਟਰ ਜਿੰਨੇ ਵੀ ਦਿਨ ਉੱਥੇ ਦਸ ਪੰਦਰਾਂ ਦਿਨ ਲੋੜ ਪਊ, ਉੱਥੇ ਟਰੈਕਟਰ ਛੱਡ ਕੇ ਆਵਾਂਗੇ।
ਹਾਂ, ਲੋੜ ਪਊਗੀ ਪਊਗੀ ਜੀ ਲੋੜ, ਕੋਈ ਸ਼ੱਕ ਨਹੀਂ। ਇਸ ਤੋਂ ਬਿਨਾਂ ਤੁਸੀਂ ਹੋਰ ਕੋਈ ਵਿਸ਼ੇਸ਼ ਕੰਮ ਕੀਤਾ ਹੋਵੇ, ਜਿਵੇਂ ਕਲਚਰ ਬੰਨੀ ਵੀ ਮੈਨੂੰ ਪਤਾ ਲੱਗਿਆ ਵੀ ਤੁਸੀਂ ਵਾਹਵਾ ਧਿਆਨ ਦਿੰਦੇ ਹੋ।
ਮੇਰਾ ਸ਼ੌਂਕ ਹੈ ਜੀ ਪੁਰਾਣੇ ਵਿਰਸੇ ਨੂੰ ਸਾਂਭਣਾ।
ਜੀ, ਵਾਹ ਵਾਹ।
ਦੋ ਹਜ਼ਾਰ ਸੋਲਾਂ ਤੋਂ ਮੈਂ ਵਿਰਾਸਤੀ ਬਾਗ ਇੱਕ ਗਰੁੱਪ ਬਣਾਇਆ ਵਾ ਸਾਡਾ ਫੇਸਬੁੱਕ ਦਾ, ਉਹਦੇ ਨਾਲ ਜੁੜੇ ਹੋਏ ਨੇ ਕਾਫੀ ਮੈਂਬਰ ਸਾਹਿਬਾਨ ਸੂਝਵਾਨ।
ਹੂੰ, ਜੀ ਜੀ
ਮੇਲੇ ਕਰਾ ਰਹੇ ਹਾਂ, ਇਸ ਸਾਲ ਮੇਲਾ ਕਰਾਈਦਾ।
ਅੱਛਾ ਜੀ ਜੀ।
ਪਹਿਲਾਂ ਤੀਆਂ ਦਾ ਮੇਲਾ ਵੀ ਕਰਾਉਂਦੇ ਸੀ, ਫਿਰ ਹੌਲੀ ਹੌਲੀ ਕਿਤੇ ਇੱਕ ਕਿਤੇ ਦੋ ਐਂ ਕਰਵਾ ਦਈਦੇ ਆ।
ਹਾਂਜੀ ਹਾਂਜੀ।
ਮੇਰੀ ਜਿਹੜੀ ਰਹਿਣੀ ਬਹਿਣੀ ਆ ਪੁਰਾਣੀ ਆ, ਖੱਦਰ ਪਾਉਣਾ ਉਹੀ ਸਧਾਰਨ
ਨਹੀਂ ਨਹੀਂ, ਇਹ ਤਾਂ ਵਧੀਆ ਜੀ। ਜਦੋਂ ਗੱਲ ਸੁਣੋ, ਜਦੋਂ ਤੁਸੀਂ ਜਿਹੜਾ ਲੋਕ ਸੱਭਿਆਚਾਰ ਨੂੰ ਸਾਂਭਦੇ ਹੋ ਤਾਂ ਫਿਰ ਇਹ ਤਾਂ ਉਹਦਾ ਮੂਹਰਲਾ ਅੰਗ ਹੈ।
ਬਸ ਉਹ ਸ਼ੌਕ ਹੈ ਜੀ। ਦੋ ਹਜ਼ਾਰ ਉੱਨੀ 'ਚ ਕੱਚਾ ਘਰ ਬਣਾਇਆ ਸੀਗਾ, ਉਵੇਂ ਸਿਰਕੀ ਵਾਲੇ ਦਾ, ਕੱਚੀਆਂ ਇੱਟਾਂ ਦਾ, ਸੁਹਾਤ, ਰਸੋਈ, ਚੁਬਾਰਾ ਵਗੈਰਾ ਬਕਾਇਦਾ ਉਹਨੂੰ ਸ਼ਿੰਗਾਰ ਕੇ ਰੱਖੀਦਾ, ਆਪ ਵੀ ਉਹਦੇ ਵਿੱਚ ਬੈਠੀਦਾ ਰਹੀਦਾ, ਮੇਲੇ ਵੇਲੇ ਵੀ ਉਹ ਤੋਂ ਉਹ ਕਰੀਦਾ ਹੈਗਾ, ਯਾਨੀ ਕਿ ਵੀ ਹਾਂਜੀ ਸ਼ਿੰਗਾਰੀ ਦਾ ਹੀ ਉਹਨੂੰ ਪੂਰਾ, ਹਾਰੇ ਹੁਰੇ ਬਣਾਏ ਵੇ ਆ।
ਹਾਂਜੀ ਹਾਂਜੀ। ਹੂੰ ਹੂੰ ਠੀਕ ਹੈ ਠੀਕ ਹੈ। ਕੰਮ ਲੈ ਲੈਣਾ। ਹੂੰ
ਬੱਚਿਆਂ 'ਚ ਵੀ ਰੁਚੀ ਆ, ਬੱਚੇ ਵੀ ਸਹਿਯੋਗ ਦਿੰਦੇ ਆ ਵਿਰਸੇ ਲਈ।
ਜਾਂਦੇ ਆ ਜੀ ਬੱਚੇ ਬਹੁਤ ਇੱਧਰ ਨੂੰ ਧਿਆਨ ਦੇ ਰਹੇ ਆ ਹੁਣ।
ਸਮਾਨ ਵੀ ਵੱਧ ਤੋਂ ਵੱਧ ਇਕੱਠਾ ਕਰੀਦਾ ਜੀ।
ਹੂੰ ਹਾਂ ਕਰਾ ਤਾਂ ਵਾਹ ਜੀ ਵਾਹ ਵਾਹ ਵਾਹ।
ਹੰਡਾਏ ਦਾ ਗੱਡਾ ਮਸ਼ਹੂਰ ਸੀਗਾ, ਪੁਰਾਣਾ ਗੱਡਾ ਲੈ ਕੇ ਉਹ ਵੀ ਤਿਆਰ ਕਰਵਾਇਆ। ਹਾਂਜੀ, ਅਤੇ ਜਿੰਨੇ ਵੀ ਸੰਦ ਸੰਦੇੜੇ ਪੁਰਾਣੇ ਮਿਲਦੇ ਆ, ਇੱਕ ਸਾਡੇ ਸਤਿਕਾਰਯੋਗ ਵਕੀਲ ਸਾਹਿਬ ਨੇ ਸਰਦਾਰ ਅਜੀਤਪਾਲ ਮੰਡੇਰ ਸਾਹਿਬ, ਉਹਨਾਂ ਕੋਲੇ ਕੋਈ ਸੌ ਕੁ ਸਾਲ ਪੁਰਾਣਾ ਮੰਜਾ ਸੀਗਾ ਵੱਡਾ, ਜਿਹਦੇ ਪਾਵੇ ਕੱਢੇ ਹੁੰਦੇ ਸੀ ਉਹਨਾਂ ਨੇ, ਪੜਦਾਦੇ ਦਾ ਸੀਗਾ, ਉਹ ਵੀ ਇੱਕ ਇੱਥੇ ਵਿਰਾਸਤ ਵਾਸਤੇ ਭੇਟ ਕਰਕੇ ਗਏ ਜੀ।
ਜੀ। ਅੱਛਾ। ਹਾਂਜੀ ਹਾਂਜੀ।
ਮੈਂ ਉਹਨਾਂ ਦਾ ਵੀ ਉਚੇਚੇ ਤੌਰ 'ਤੇ ਧੰਨਵਾਦ ਕਰਦਾ।
ਠੀਕ ਹੈ।
ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਦੇ ਕੇ ਜਾਂਦਾ, ਸਾਰੀਆਂ ਸਾਂਭ ਕੇ ਰੱਖੀ ਦੀਆਂ ਜੀ, ਅਤੇ ਆਉਣ ਵਾਲੇ ਤਾਂ ਕਿ ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਪਤਾ ਲੱਗੇ ਸਾਡਾ ਕੀ ਵਿਰਸਾ, ਅਤੇ ਕੋਸ਼ਿਸ਼ ਕਰੀਦਾ ਵੀ ਉਹਨਾਂ ਨੂੰ ਉਹਦੇ ਨਾਲ ਜੋੜਨ ਦੀ ਵੱਧ ਤੋਂ ਵੱਧ।
ਸੰਗ ਰਿਹਾ ਠੀਕ ਹੈ ਵੀ ਇਹਦਾ ਮਤਲਬ ਜੋੜਨ ਦੀ। ਠੀਕ ਹੈ। ਹਾਂਜੀ, ਤੇ ਇਸ ਤੋਂ ਸਿਵਾਏ ਹੋਰ ਕੋਈ ਐਕਸ਼ਨ ਕਿਹੜਾ? ਮੈਨੂੰ ਲੱਗਦਾ ਹੋਣਗੇ ਤੁਹਾਡੇ ਤਾਂ ਇੱਕ ਦੋ ਹੋਰ ਵੀ।
ਬਸ ਵੱਧ ਤੋਂ ਵੱਧ ਭਾਈਚਾਰਕ ਸਾਂਝ ਜੀ। ਇੱਕ ਤਾਂ ਗੱਲਾਂ 'ਚ ਗੱਲਾਂ ਕਰਨੀਆਂ ਛੱਡ ਦੇਣੀਆਂ, ਇੱਕ ਨਿੱਜੀ ਤੌਰ 'ਤੇ ਅਸੀਂ ਤਿੰਨ ਭਰਾ ਹਾਂ, ਸਾਡੇ ਤਿੰਨਾਂ ਭਰਾਵਾਂ ਦੀ ਬਹੁਤ ਜ਼ਿਆਦਾ ਬਣਦੀ ਹੈ, ਚਾਚੇ ਤਾਏ ਸਾਰੇ ਜੋੜ ਕੇ ਰੱਖੇ ਹੋਏ ਆ।
ਜੀ, ਉਹ ਤਾਂ ਹੈ। ਹੂੰ ਜੀ। ਵਾਹ ਜੀ ਵਾਹ।
ਇਸ ਪੱਧਰ 'ਤੇ ਤੁਸੀਂ ਚਾਹੇ ਪਿੰਡ ਵਿੱਚੋਂ ਹੀ ਪੁੱਛ ਲਿਓ ਵੀ ਸਰਜੀਤ ਦਾ ਕਿਹੋ ਜਿਹਾ ਸੁਭਾਅ, ਤੁਹਾਨੂੰ ਆਪ ਹੀ ਦੱਸ ਦੇਣਗੇ, ਕਿ ਜ਼ਿੰਦਗੀ 'ਚ ਸੰਘਰਸ਼ ਕਰਿਆ, ਲੜਾਈ ਨਹੀਂ ਕਰੀ ਕਿਸੇ ਨਾਲ ਵੀ।
ਹੂੰ ਨਹੀਂ, ਉਹ ਤਾਂ ਪਤਾ ਲੱਗਦਾ ਜੀ। ਹੂੰ ਠੀਕ ਹੈ।
ਜਿੰਨੇ ਵੀ ਸਾਡਾ ਸ਼ਰੀਕਾ ਭਾਈਚਾਰਾ ਕਿਸੇ ਨਾਲ ਵਿਗਾੜ ਕੇ ਨਹੀਂ ਰੱਖੀ, ਸਾਰਿਆਂ ਨੂੰ ਕੋਸ਼ਿਸ਼ ਕਰੀਦੀ ਵੀ ਉਹਨਾਂ ਨੂੰ ਮਿਲਾ ਕੇ ਰੱਖਣਾ।
ਹਾਂ, ਮਿਲਾ ਕੇ ਰੱਖਣ ਦੀ। ਠੀਕ ਹੈ।
ਉਹ ਵੀ ਸਧਾਰਨਤਾ ਜਿੰਨੀ ਵੀ ਹੁਣ ਪਿੰਡ ਲੈਵਲ 'ਤੇ ਆ, ਸਾਈਕਲ ਦਾ ਮੈਨੂੰ ਸ਼ੌਕ ਹੈ, ਸਾਈਕਲ ਮੈਂ ਵੱਧ ਤੋਂ ਵੱਧ ਹੁੰਦਾ ਵੀ ਸਾਈਕਲ ਚਲਾਵਾਂ।
ਅੱਛਾ। ਠੀਕ ਹੈ।
ਦੂਰ ਨੇੜੇ ਤੁਹਾਡੇ ਦਿਆਲਪੁਰੇ ਆ, ਭਗਤੇ ਆ, ਰਾਮਪੁਰੇ ਤੱਕ ਵੀ ਮੈਂ ਸਾਈਕਲ ਦਾ ਮਾਰਚ ਕਰ ਲਈਦਾ ਗਾ।
ਠੀਕ ਹੈ, ਬਹੁਤ ਸੋਹਣੀ ਗੱਲ।
ਪਰਮਾਤਮਾ ਨੇ ਹਜੇ ਵਧੀਆ ਬਲ ਬਖਸ਼ਿਆ ਗਾ, ਅਤੇ ਉਸ ਹਿਸਾਬ ਨਾਲ ਮੈਂ ਤਾਂ ਜਿੰਨਾ ਕਹਿ ਸਕਦੇ ਹਾਂ ਵੀ, ਕਿਉਂਕਿ ਤੰਗਾਂ ਤੂਸ਼ੀਆਂ 'ਚ ਪੜ੍ਹੇ ਹਾਂ, ਬਾਪੂ ਵਰਗਿਆਂ 'ਤੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਸੀ।
ਨਹੀਂ, ਵਧੀਆ ਗੱਲ ਹੈ ਤਾਂ ਬਹੁਤ ਵਧੀਆ। ਹੂੰ ਹਾਂਜੀ ਹਾਂਜੀ।
ਉਹਨਾਂ ਨੇ ਬਸ ਇੰਨੀ ਆ ਵੀ ਤੀਹ ਕਿੱਲੇ ਜ਼ਮੀਨ ਸੀ, ਉਹ ਸਾਂਭ ਲਈ, ਸਾਰੀ ਗਹਿਣੇ ਵਗੈਰਾ ਪਈ ਸੀਗੀ।
ਠੀਕ ਹੈ।
ਮੇਰੇ ਨਾਨਕਿਆਂ ਨੇ ਮਦਦ ਕਰੀ, ਉਹਨਾਂ ਨੇ ਬਾਹਰ ਛੜਾ ਕੀਤਾ, ਕਿਉਂਕਿ ਉਹੋ ਜਿਹੀਆਂ ਸਥਿਤੀਆਂ 'ਚੋਂ ਪੜ੍ਹੇ ਕਰਕੇ ਉਹਨਾਂ ਸਥਿਤੀਆਂ ਹੁਣ ਵੀ ਉਹ ਉੱਥੇ ਹੀ ਆ, ਜ਼ੀਰੋ ਲੈਵਲ 'ਤੇ ਹੀ ਆਪਾਂ,
ਹਾਂ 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 ਉਹ ਰੱਖਦੇ ਦਿਲ 'ਚ, ਦਿਲ 'ਚ ਰੱਖਿਆ ਨਾ ਤੁਸੀਂ। ਜਦੋਂ ਜਿਹੜਾ ਬੰਦਾ ਪਿਛੋਕੜ ਭੁੱਲ ਗਿਆ ਉਹ ਗਿਆ।
ਬਸ ਉਹੀ ਆ। ਅੱਜ ਵੀ ਸਕੂਲ ਦੇ ਵਿੱਚ ਇਹੋ ਜਿਹੇ ਲੋੜਵੰਦ ਬੱਚੇ ਹੈਗੇ, ਜਿਨ੍ਹਾਂ ਦੀਆਂ ਫੀਸਾਂ ਵਗੈਰਾ ਦੀ ਕੋਈ ਹੁੰਦੀ ਹੈ ਜਾਂ ਮੰਮੀ ਡੈਡੀ ਦੀ ਕੋਈ ਡੈਥ ਵਗੈਰਾ ਹੋਈ ਵੀ ਆ, ਤਾਂ ਉਹਨਾਂ ਨੂੰ ਫ੍ਰੀ ਐਜੂਕੇਸ਼ਨ।
ਹਾਂਜੀ। ਹਾਂ, ਛੱਡ ਰਹੇ। ਠੀਕ ਹੈ,
ਕੋਹਲੀ ਸਾਹਿਬ ਹੈ ਪ੍ਰਿੰਸੀਪਲ ਜੀ, ਉਹਨਾਂ ਨੂੰ ਬੇਨਤੀ ਕਰੀਦੀ ਆ।
ਬਹੁਤ ਵਧੀਆ। ਹੂੰ,
ਤਾਂ ਕੋਈ ਇਹੋ ਜਿਹੀ ਦਿੱਕਤ ਨਹੀਂ ਗਾ, ਜਿੰਨੇ ਜੋਗੇ ਹੈਗੇ ਆ, ਹੁੰਦਾ ਵੀ ਸਮਾਜ ਸੇਵਾ ਕਰੀ ਜਾਵੇ, ਉਹਨੂੰ ਵੀ ਥੋੜ੍ਹੀ ਆ ਬਸ,
ਠੀਕ।
ਮਨ ਨੂੰ ਸਕੂਨ ਵੀ ਮਿਲਦਾ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਇੰਨੀ ਸੰਘਰਸ਼, ਮੈਂ ਤਾਂ ਹੈਰਾਨ ਹੈ ਵੀ ਕੋਈ ਇੱਕ ਕੰਮ ਕਰਦਾ, ਕੋਈ ਦੋ ਕਰਦਾ, ਤੁਸੀਂ ਪੰਜ ਨਹੀਂ ਸੱਤ ਨਹੀਂ, ਇਹ ਨਹੀਂ ਪਤਾ ਕਿੰਨੇ ਕਰਤੇ ਜ਼ਿੰਦਗੀ ਦੇ ਵਿੱਚ, ਲੋਕਾਂ ਨੂੰ ਸਿੱਧੇ ਰਾਹ ਪਾਇਆ ਹੈ, ਆਪਦੇ ਪਿੰਡ ਦੀ ਸੇਵਾ ਕੀਤੀ ਹੈ, ਲੋਕਾਂ ਦੀ ਸੇਵਾ ਵੀ ਕੀਤੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਜੀ ਆਇਆਂ ਨੂੰ, ਤੁਸੀਂ ਆਏ ਚੱਲ ਕੇ, ਹਰ ਕਦਮ ਖਿੜੇ ਮੱਥੇ ਜੀ।
Thank you.
ਸਤਿ ਸ਼੍ਰੀ ਅਕਾਲ।